ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗਿਆ ਜੀ ਅੱਜ ਇੱਕ ਹੋਰ ਨਵਾਂ ਬਲੌਗ ਪਾਉਣ। ਆਪਾਂ ਗੇਰ ਰਹੇ ਜੀ ਅੱਜ ਰੂੜੀ। ਕਰੇ ਪਏ ਨੇ ਆਪਾਂ ਨੇ ਬੰਦੇ ਅੱਜ ਇਕੱਠੇ। ਆ ਹੈਗਾ ਆਪਣਾ ਰਾਜੂ, ਬਾਕੀ ਇੱਧਰ ਨੇ ਦੋ ਬੰਦੇ। ਚੱਲੀਏ ਬਈ। ਅੱਜ ਪਹਿਲਾ ਦਿਨ ਹੈ ਜੀ ਆਪਣਾ ਰੂੜੀ ਗੇਰਨ ਦਾ। ਜਿਵੇਂ ਜਿਵੇਂ ਅੱਗੇ ਆਪਾਂ ਚਲਾਵਾਂਗੇ ਕੰਮ, ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਉਹ ਅੱਗੇ ਆਪਣੀ ਪੌਦ ਆ, ਇਹਦੇ ਵਿੱਚ ਪਹਿਲਾਂ ਆਪਾਂ ਨੇ ਲੇਜ਼ਰ ਕਰਾਇਆ ਹੋਇਆ ਜੀ। ਹੁਣ ਲੇਜ਼ਰ ਵਾਲੇ ਦੇ ਵਿੱਚ ਆਪਾਂ ਗੇਰ ਰਹੇ ਹਾਂ ਰੂੜੀ ਦੇ। ਇੱਕ ਟਰਾਲੀ ਖੰਡਿਆਤੀ ਆ, ਦੂਜੀ ਲਿਆਂਦੀ ਹੈ ਜੀ ਆਪਾਂ ਨੇ। ਟਾਈਮ ਤਕਰੀਬਨ 8:15 ਦਾ ਹੋਇਆ। ਪੌਦ ਵੀ ਆਪਣੀ ਬਾਬੇ ਦੀ ਕਿਰਪਾ ਨਾਲ ਪੂਰੀ ਹਰੀ ਹੋ ਗਈ ਆਪਣੀ, ਵਧੀਆ ਐਨ। ਇੱਧਰ ਵਾਲੇ ਪਾਸੋਂ ਬੀਜੀ ਤੀ ਜੀ ਆਪਾਂ ਨੇ ਦੋ ਕਿਆਰੀਆਂ। ਇਹ ਹੋ ਗਿਆ ਹਫਤਾ ਬੀਜੀ ਨੂੰ ਜੀ, ਇੱਕ ਹਫਤਾ ਹੋ ਗਿਆ ਪੂਰਾ ਇਹਨੂੰ, 8 ਦਿਨ। ਦੇਖੋ, ਤੁਹਾਨੂੰ ਭਰਦੀ ਦਿਖਾਉਣਾ ਜੀ ਟਰਾਲੀ ਆਪਾਂ ਕਿਵੇਂ ਭਰ ਰਹੇ ਹਾਂ। ਆਹ ਇੱਦਾਂ ਦਾ ਕਰਾਹ ਕਰਾਇਆ ਵਾ ਜੀ ਆਪਣਾ, ਟਰੈਕਟਰ ਮਗਰ ਪੈਂਦਾ ਇਹ। ਘੱਟੋ ਘੱਟ ਪੰਜ ਛੇ ਟੋਕਰੇ ਪੈ ਜਾਂਦੇ ਨੇ ਜੀ ਇਹਦੇ ਵਿੱਚ ਇੱਕ ਵਾਰ 'ਚ। 20-25 ਕੁ ਮਿੰਟ 'ਚ ਭਰ ਦਿੰਦਾ ਜੀ ਇਹ ਟਰਾਲੀ ਨੂੰ। ਬੜਾ ਨਜ਼ਾਰਾ ਜੀ ਇਹਦੇ ਨਾਲ। ਜਿਵੇਂ ਲੇਬਰ ਦੀ ਘਾਟ ਆ, ਬਸ ਤਰਨ ਤਰਨ ਤੇ ਬੰਦੇ ਰੱਖ ਲਓ ਜੀ, ਦੋ ਤਿੰਨ ਬੰਦੇ ਬਹੁਤ ਨੇ ਛੋਟੀ ਟਰਾਲੀਆਂ ਤੇ। ਭਰਨ ਨੂੰ ਤਾਂ ਇਹ 20-25 ਮਿੰਟ 'ਚ ਭਰੀ ਜਾਂਦਾ। ਦੇਖੋ ਸਫਾਈ, ਐ ਸਫਾਈ ਕਰਦਾ ਜਾ ਰਿਹਾ ਹੈ।
ਬਸ ਰੇਹ ਜਗ੍ਹਾ ਖੁੱਲ੍ਹੀ 'ਚ ਹੋਵੇ ਜੀ, ਬਸ ਉਹਦੇ ਵਿੱਚ ਬਹੁਤ ਫਾਇਦਾ। ਜਿੱਥੇ ਖੁੱਲ੍ਹੀ ਜਗ੍ਹਾ ਉੱਥੇ ਭਰਨਾ ਵੀ ਸੌਖਾ ਹੈ, ਕਿਉਂਕਿ ਇਹ ਖੁੱਲ੍ਹੀ ਜਗ੍ਹਾ ਭਾਲਦਾ ਥੋੜ੍ਹੀ ਜਿਹੀ, ਤੰਗ ਜਗ੍ਹਾ 'ਚ ਔਖਾ ਰਹਿੰਦਾ।
ਆਪਾਂ ਆ ਗਏ ਤੇ ਜੀ ਟਰਾਲੀ ਲੈ ਕੇ, ਤੀਜੀ ਖਨੀ ਚੌਥੀ ਟਰਾਲੀ ਤੀ ਜੀ ਇਹ, ਫਾਰਮ ਟਰੈਕ 60 ਨਾਲ ਲੈ ਕੇ ਆ ਗਏ ਤੇ ਜੀ ਆਪਾਂ ਭਰ ਕੇ ਟਰਾਲੀ। ਲੱਗ ਗਏ ਤੇ ਜੀ ਖੰਡਿਆਉਣ ਟਰਾਲੀ। ਇਹ ਤੋਂ ਬਾਅਦ ਫਿਰ ਆਪਾਂ JCB ਨਾਲ ਭਰਾਂਗੇ ਜੀ ਰੇਹ। ਉਰੇ ਤਕਰੀਬਨ ਆਪਣਾ ਫਾਈਨਲ ਹੋ ਗਿਆ ਤਾ ਜੀ ਕੰਮ, ਥੋੜ੍ਹਾ ਜਿਹਾ ਰਹਿ ਗਿਆ ਤਾ, ਫਿਰ ਤੁਹਾਨੂੰ ਦਿਖਾਵਾਂਗੇ JCB ਨਾਲ ਭਰਦੇ ਹੋਏ। ਉਹ ਆਪਣੇ ਮੁੱਲ ਲਿਆ ਤਾ ਜੀ ਰੇਹ। ਬਣੇ ਰਹੋ ਆਪਣੀ ਵੀਡੀਓ ਦੇ ਨਾਲ ਜੀ।
8:30 ਵਜੇ ਲੱਗਿਆ ਇਹ।
ਹਾਂਜੀ, ਆਪਾਂ ਨੇ ਰੇਹ ਪਾ ਕੇ ਰੂੜੀ ਵਾਲਾ ਜੀ, ਫਿਰ ਆਪਣੇ ਖੇਤ ਵਾਹਤੇ ਤੇ ਹੈਰੋ ਨਾਲ। ਹੈਰੋ ਚੱਲਦੀ ਆਪਾਂ ਤੁਹਾਨੂੰ ਦਿਖਾ ਨਹੀਂ ਸਕੇ, ਉਹਦੇ ਲਈ ਜੀ ਸੌਰੀ। ਖੇਤ ਬਹੁਤ ਵਧੀਆ ਬਣ ਗਏ ਤੇ ਜੀ ਇੱਧਰ ਆਪਣੇ, ਸਾਰੀ ਆਪਣੇ ਹੈਰੋਂ ਫੇਰੀ ਤੀ ਰੂੜੀ ਵਾਲਾ ਰੇਹ ਪਾ ਕੇ। ਆਪਾਂ ਨੇ ਪਾਤਾ ਤਾ ਜੀ 8-9 ਕਿੱਲਿਆਂ 'ਚ ਰੇਹ ਪਾਤਾ ਤਾ। ਜਿੱਦਾਂ JCB ਚੱਲ ਰਹੀ ਹੈ ਜਿਹੜੀ, ਉਹ ਆਪਣੇ ਮੁੱਲ ਲਿਆ ਤਾ ਜੀ ਰੇਹ, ਜਿੱਥੇ ਉਹ ਆਪਾਂ ਟਰੈਕਟਰ ਨਾਲ ਭਰ ਰਹੇ ਹਾਂ, ਉਹ ਆਪਣਾ ਰੇਹ ਤਾ ਜੀ। ਹਰ ਸਾਲ ਆਪਾਂ ਪਾ ਦਿੰਦੇ ਜੀ 8-10 ਕਿੱਲਿਆਂ 'ਚ ਰੇਹ। ਇੱਕ ਜੀ ਬੇਨਤੀ ਆ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਤੇ ਕਮੈਂਟ ਵੀ ਕਰਿਆ ਕਰੋ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ ਆਪਾਂ ਨੂੰ। ਕਿਉਂਕਿ ਜੇ ਤੁਹਾਡੀ ਸਪੋਰਟ ਹੋਊਗੀ ਤਾਂ ਹੀ ਆਪਣਾ ਚੈਨਲ ਗਰੋ ਕਰੂਗਾ, ਤਾਂ ਹੀ ਆਪਾਂ ਵਧੀਆ ਵਧੀਆ ਬਲੌਗ ਬਣਾ ਸਕਾਂਗੇ ਜੀ। ਇੱਧਰ ਆਪਣਾ ਗੰਨਾ ਜੀ, ਮੁੱਢਾ ਗੰਨਾ ਹੈ, ਇੱਧਰ ਵੀ ਮੁੱਢਾ ਗੰਨਾ ਹੈ। ਉਹ ਆਪਣਾ ਕਣਕ ਵਾਲਾ ਗੰਨਾ ਜੀ। ਇੱਧਰ ਆਪਣਾ ਕਣਕ ਵਾਲਾ ਗੰਨਾ ਆ ਗਿਆ ਜੀ। ਅਤੇ ਵੀਡੀਓ ਦੇਖਣ ਲਈ ਜੀ ਆਪਣੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਬਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਮਿਲਦੇ ਜੀ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਜੀ ਧੰਨਵਾਦ।